ਤੇ ਸੜਕ ਦੇ ਨਾਲ ਜਿਹੜੇ ਖਾਲੇ ਹੁੰਦੇ ਨੇ, ਬੰਦ ਹੋਣ ਕਾਰਨ ਪਿੰਡ ਵਾਸੀਆਂ ਨੂੰ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਹੈ। ਤੁਹਾਨੂੰ ਦਿਖਾ ਰਿਹਾ, ਦਾ ਦੂਜਾ ਪਾਸਾ ਵੀ ਦਿਖਾ ਰਿਹਾ ਮੈਂ ਜਾ ਕੇ ਹੁਣ। ਅਸੀਂ ਇਸ ਸੰਬੰਧ ਵਿੱਚ ਪਿੰਡ ਵਾਲਿਆਂ ਨਾਲ ਗੱਲਬਾਤ ਵੀ ਕਰਾਂਗੇ ਵੀ ਕੀ ਕਹਿੰਦੇ ਨੇ ਉਹ, ਕੀ ਕਹਿਣਾ ਚਾਹੁਣਗੇ ਇਹਦੇ ਬਾਰੇ। ਆਹ ਦੇਖੋ, ਇਹਦਾ ਦੂਸਰਾ ਰਸਤਾ ਜਿਹੜਾ ਮਹਿਰੋਂ ਨੂੰ ਜਾਂਦਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਤੁਹਾਡੇ ਪਿੰਡ ਦੇ ਜਿਹੜੇ ਪਾਣੀ ਦੀ ਸਮੱਸਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਿੰਡ ਦੀ ਸਮੱਸਿਆ ਐ ਆ ਜੀ, ਜਿਹੜੇ ਇਹ ਪਹਿਲਾਂ ਜਿਹੜੇ ਸੜਕ ਬਣੀ ਹੈ ਸੀ ਇਕਹੱਤਰ ਪਿੰਡ ਡਾਲਾ ਬਰਨਾਲਾ ਰੋਡ ਤੇ ਕੰਪਨੀ ਬਣਾ ਕੇ ਗਈ ਆ, ਇਹ ਜਿਹੜਾ ਰੋਡ ਦੇ ਉੱਤੋਂ ਇਹਨਾਂ ਨੇ ਨਾਲੇ ਜਾਣੀ ਕਿ ਮਿੱਟੀ ਪਾਉਣ ਦੇ ਮਾਰੇ ਨੇ ਰੋਡ ਉੱਚਾ, ਜਾਣੀ ਕਿ ਪੁਲ ਤੇ ਮਿੱਟੀ ਪਾਉਣ ਦੇ ਮਾਰਾਂ ਨੇ ਤੇ ਨਾਲੇ ਇਹਨਾਂ ਨੇ ਉੱਚੇ ਕਰਤੇ ਤੇ ਸੜਕ ਕਰ ਦਿੱਤੀ ਨੀਵੀਂ ਜੀ। ਜਿਹੜੀ ਸੜਕ ਦਾ ਲੈਵਲ ਆ ਉਹ ਬਹੁਤ ਜ਼ਿਆਦਾ ਨੀਵਾਂ ਤੇ ਪਾਣੀ ਜਾਣੀ ਕਿ ਨਾਲਿਆਂ ਚੋਂ ਬਾਹਰ ਹੁੰਦਾ ਤੇ ਨਾ ਕੋਈ ਪਾਣੀ ਦੀ ਇਹਦੀ ਕੋਈ ਕੋਈ ਦਿਸ਼ਾ ਦਿੱਤੀ ਹੈ ਇਹਨੂੰ ਵੀ ਕਿਸੇ ਪਾਸੇ ਦਾ ਨਿਕਾਸ ਹੋ ਸਕੇ, ਕੋਈ ਛੱਪੜ ਦੇ ਵਿੱਚ ਜਾਂ ਕੋਈ ਇਹਦੇ ਵਿੱਚ ਕੋਈ ਸਾਡੇ ਕੋਲ ਦੀ ਡਰੈਨ ਜਾਂਦੀ ਆ। ਪਿੰਡ ਦੇ ਵਿੱਚ ਜਾਣੀ ਕਿ ਡਰੈਨ ਹੈਗੀ ਆ, ਜੇ ਡਰੈਨ ਹੀ ਦੇ ਵਿੱਚ ਹੀ ਪਾਣੀ ਪੈਂਦਾ ਹੋ ਜਾਵੇ ਤੇ ਸਾਰੇ ਸਮੱਸਿਆ ਦਾ ਹੱਲ ਹੁੰਦਾ। ਲੋਕੀ ਹਰ ਰੋਜ਼ ਇੱਥੇ ਪੰਜ ਸੱਤ ਜਾਣੀ ਕਿ ਵਹੀਕਲ ਹਰ ਰੋਜ਼ ਪਲਟਦੇ ਆ ਤੇ ਵਿਚਾਰਿਆਂ ਦੇ ਕੱਪੜੇ ਵੀ ਖਰਾਬ ਹੁੰਦੇ ਆ। ਵਿਚਾਲੇ ਬਹੁਤ ਜ਼ਿਆਦਾ ਡੂੰਘਾ ਪੈ ਪਾੜ ਪੈ ਚੁੱਕਿਆ ਸੜਕ ਦੇ ਵਿੱਚ ਵੀ, ਪਰ ਕੋਈ ਸੁਣਵਾਈ ਨਹੀਂ, ਕੋਈ ਲੀਡਰ ਨਹੀਂ, ਕੋਈ ਸ਼ੀਡਰ ਨਹੀਂ, ਕੋਈ ਆ ਕੇ ਕੋਈ ਗੱਲ ਨਹੀਂ ਸੁਣਦਾ ਇੱਥੇ। ਕੋਈ ਬੰਦੇ ਜੇ ਕੋਈ ਆਉਂਦੇ ਆ ਤਾਂ ਆਪ ਦਾ ਬੰਦੇ ਆਪ ਆ ਕੇ ਮਾੜਾ ਮੋਟਾ ਪਾਣੀ ਕੱਢਦੇ ਆ, ਪਰ ਉਹ ਪਾਣੀ ਕਿੰਨਾ ਕੁ ਕੱਢੀ ਜਾਣਗੇ, ਨਹੀਂ ਨਿਕਲ ਰਿਹਾ ਪਾਣੀ ਜਿੰਨਾ ਚਿਰ ਇਹਦਾ ਕੋਈ ਕੋਈ ਸੰਤੁਸ਼ਨ ਪੱਕਾ ਨਹੀਂ ਹੋ ਰਿਹਾ ਜੀ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਪਰੇਸ਼ਾਨੀ ਹੈ?
ਇਹ ਹੋ ਗਏ ਜੀ ਘੱਟੋ ਘੱਟ ਜੋ ਸੜਕ ਬਣੀ ਆ ਉਸ ਤੋਂ ਬਾਅਦ ਥੋੜਾ ਜਿਹਾ ਹੀ ਚੱਲਿਆ, ਬਸ ਛੇ ਮਹੀਨੇ, ਜਦੋਂ ਨਾਲੇ ਜਿੰਨਾ ਕੁ ਪਾਣੀ ਨਾਲਿਆਂ ਨੇ ਝੱਲਿਆ ਉਹਨਾਂ ਕੁ ਚਿਰ ਚੱਲਿਆ, ਉਸ ਤੋਂ ਬਾਅਦ ਜਦੋਂ ਨਾਲੇ ਭਰ ਗਏ ਆ, ਨਾਲੇ ਹੈਗੇ ਆ ਉੱਚੇ ਤੇ ਸੜਕ ਹੈਗੀ ਨੀਵੀਂ ਜੀ।
ਇਸ ਸੰਬੰਧ ਦੇ ਵਿੱਚ ਤੁਸੀਂ ਪੰਚਾਇਤ ਨਾਲ ਜਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਹੈ?
ਪੰਚਾਇਤ ਤਾਂ ਕੋਈ ਕਾਰਵਾਈ ਕਰ ਹੀ ਨਹੀਂ ਰਹੀ ਜੀ, ਪੰਚਾਇਤ ਤਾਂ ਖਤਮ ਹੀ ਹੋ ਚੁੱਕੀ ਹੈ ਐਤਕੀ। ਤੇ ਜੋ ਪਹਿਲਾਂ ਬੰਦਾ ਸੁਖਵੀਰ ਸਿੰਘ ਸੈਕਟਰੀ ਉਹ ਕੰਮ ਕਰਦਾ ਸੀਗਾ, ਪਰ ਉਹ ਇਹਨਾਂ ਨੇ ਕੰਪਨੀ ਵਾਲਿਆਂ ਨੇ ਕਹਿੰਦੇ ਵੀ ਪਹਿਲਾਂ ਜਲੰਧਰ ਤੋਂ ਪਰਮਿਸ਼ਨ ਲੈ ਕੇ ਆਓ ਤੇ ਵੀ ਇਹ ਫੇਰ ਤੁਸੀਂ ਇੱਥੇ ਕੋਈ ਕੰਮ ਕਰ ਸਕਦੇ ਆ। ਪਰ ਅਸੀਂ ਕਹਿੰਦੇ ਵੀ ਜਿਹੜੇ ਠੇਕੇਦਾਰਾਂ ਨੇ ਇੰਨੇ ਕਰੋੜਾਂ ਰੁਪਈਆ ਲਿਆ ਵਿਆ, ਜਿਹੜੇ ਠੇਕੇਦਾਰ ਨੇ ਇੱਥੇ ਕਰੋੜਾਂ ਰੁਪਈਆ ਖਾਧਾ, ਉਹ ਠੇਕੇਦਾਰ ਹੁਣ ਕਿੱਥੇ ਗਏ ਆ? ਪੰਜ ਸਾਲ ਤੱਕ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਕੋਈ ਝਾਕ ਨਹੀਂ, ਕੋਈ ਵਾਕ ਨਹੀਂ, ਕੋਈ ਲਾਈਟ ਦਾ ਕੋਈ ਪ੍ਰਬੰਧ ਇਹਨਾਂ ਦੇ ਕੀਤਾ, ਕੋਈ ਲਾਈਟਾਂ ਵੀ ਕੁਛ ਜਗਦੀਆਂ ਕੁਛ ਨਹੀਂ ਜਗਦੀਆਂ। ਬਹੁਤ ਜ਼ਿਆਦਾ ਦਿੱਕਤ ਆ ਰਹੀ ਆ। ਆਉਣ ਜਾਣ ਵਾਲੇ ਬੰਦੇ ਜਿਹੜੇ ਪਿੰਡਾਂ ਵਾਲੇ ਉਹਨਾਂ ਨੂੰ ਤਾਂ ਪਤਾ, ਜਿਹੜੇ ਬੰਦੇ ਪਾਸੋਂ ਵਿਚਾਰਾ ਕੋਈ ਤੁਰ ਕੇ ਆਉਂਦਾ ਉਹਦਾ ਨਾਲੇ ਦੇ ਵਿੱਚ ਡਿੱਗ ਪੈਂਦਾ ਤੇ ਸਾਰੇ ਕੱਪੜੇ ਖਰਾਬ ਹੋ ਜਾਂਦੇ ਆ। ਕੋਈ ਵੀ ਵਹੀਕਲ ਆਉਂਦਾ ਸਾਰਾ ਪਲਟਣ ਤੱਕ ਜਾਂਦਾ, ਜਿਨ੍ਹਾਂ ਨੂੰ ਡੇਲੀ ਆਉਂਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ, ਦੂਜਿਆਂ ਨੂੰ ਜਾਣੀ ਕਿ ਨਹੀਂ ਪਤਾ ਲੱਗਦਾ। ਬਹੁਤ ਜ਼ਿਆਦਾ ਖੱਡੇ ਆ ਜੀ, ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਜੋ ਜਿਹੜੀ ਸੜਕ ਆ ਜੇ ਕੰਪਨੀ ਨੇ ਬਣਾਈ ਆ ਤੇ ਕੰਪਨੀ ਨੂੰ ਵੀ ਸਾਰਿਆਂ ਨੂੰ ਪੁੱਛ ਗਿੱਛ ਹੋਣੀ ਚਾਹੀਦੀ ਆ। ਦੇਖ ਲਓ ਬਾਕੀ ਤੁਹਾਡੇ ਸਾਹਮਣੇ ਆ ਜੀ, ਜੋ ਵੀ ਆ ਬੰਦੇ ਆਉਂਦੇ ਆ ਸਾਰੇ, ਹਜੇ ਤਾਂ ਜਿੰਨੇ ਬੰਦੇ ਪਿੰਡਾਂ ਵਾਲੇ ਆ, ਜਿਹੜਾ ਬਾਹਰਲਾ ਬੰਦਾ ਇੱਧਰ ਦੀ ਲੰਘਦਾ ਉਹਦਾ ਜਾਣੀ ਕਿ ਵੈਸੇ ਨਹਾਉਂਦਾ ਹੀ ਆ, ਉਹਦਾ ਟਾਪੂ ਲੱਗ ਜਾਂਦਾ। ਹਾਂ, ਆਹ ਗੱਡੀ ਵੇਖੋ ਹੁਣ, ਉਹ ਵੇਖੋ ਜੀ ਕਿਵੇਂ ਇਹ ਜਾਂਦੀ ਆ ਤੇ ਕਿਹੜੇ ਹਿਸਾਬ ਨਾਲ ਇਹ ਵਿੱਚ ਟੋਏ 'ਚ ਗੱਡੀ ਵੜ ਜਾਂਦੀ ਆ। ਤੇ ਜੇ ਇਹਦਾ ਵੱਡਾ ਵਹੀਕਲ ਕਰਕੇ ਜਾਣੀ ਕਿ ਬਚ ਗਿਆ, ਜਿਹੜਾ ਛੋਟਾ ਵਹੀਕਲ ਕੋਈ ਰਸ਼ਕੇ ਵਾਲਾ, ਕੋਈ ਰੇਹੜੇ ਵਾਲਾ, ਕੋਈ ਮੋਟਰਸਾਈਕਲ ਵਾਲਾ ਜਿਹੜਾ ਇੱਥੋਂ ਦੀ ਜਾਣੀ ਕਿ ਆਉਂਦਾ ਬਾਈ ਚਾਂਸ, ਉਹ ਜਾਣੀ ਕਿ ਪਲਟਦਾ ਹੀ ਪਲਟਦਾ ਜੀ।
ਅੱਜ ਤਾਂ ਇਹ ਪਾਣੀ ਮੀਂਹ ਦਾ ਇਹ ਮੀਂਹ ਦੇ ਪਾਣੀ ਕਰਕੇ ਹੈ।
ਨਹੀਂ ਜੀ, ਪਾਣੀ ਮੀਂਹ ਦਾ ਪਾਣੀ ਹੈਗਾ, ਪਰ ਮੀਂਹ ਦਾ ਪਾਣੀ ਕੀ, ਮੀਂਹ ਦਾ ਪਾਣੀ ਵੀ ਇੱਥੇ ਰੁਕਣਾ ਨਹੀਂ ਨਾ ਚਾਹੀਦਾ ਜੀ। ਜਿਵੇਂ ਨਵਾਂ ਰੋਡ ਬਣਿਆ ਇੰਨਾ ਖਰਬਾਂ ਰੁਪਈਆ ਲਾ ਕੇ, ਇਹ ਨਾਲਿਆਂ ਦਾ ਪਾਣੀ ਆ, ਮੀਂਹ ਦਾ ਪਾਣੀ ਨਹੀਂ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਤਾਂ ਮੀਂਹ ਦਾ ਪਾਣੀ ਹੈ, ਇਸ ਤੋਂ ਇਲਾਵਾ ਵੀ ਪਾਣੀ ਇੱਥੇ ਖੜਦਾ, ਪਾਣੀ ਕਿੱਥੋਂ ਆਉਂਦਾ?
ਪਾਣੀ ਆਈ ਖੜਾ ਰਹਿੰਦਾ ਜੀ। ਵੇਖੋ ਉਧਰ ਸਾਈਡ ਤੇ ਵੇਖੋ, ਹਰੇਵਾਈ ਜੰਮੀ ਆ, ਇੱਕ ਮੀਂਹ ਦੇ ਪਾਣੀ ਨਾਲ ਹਰੇਵਾਈ ਨਹੀਂ ਜੰਮਦੀ ਗੀ। ਇਹ ਦੇਖੋ ਵੀ ਕਿੰਨਾ ਚਿਰ ਹੋ ਗਿਆ ਹਰੇਵਾਈ, ਘੱਟੋ ਘੱਟ ਛੇ ਮਹੀਨੇ ਹੋ ਗਏ ਪਾਣੀ ਖੜੇ ਨੂੰ, ਇਹ ਤਾਂ ਹਰੇਵਾਈ ਜੰਮੀ ਵੀ ਆ ਸਾਈਡ ਤੇ। ਬੱਚੇ ਸਕੂਲਾਂ ਵਾਲੇ ਲੰਘਦੇ ਆ, ਬਹੁਤ ਦਿੱਕਤ ਆ ਰਹੀ ਆ। ਸਕੂਲਾਂ ਵਾਲੇ ਬੱਚੇ ਲੰਘਦੇ ਆ, ਕੁੜੀਆਂ ਲੰਘਦੀਆਂ ਇੱਥੋਂ ਦੀ। ਦੋ ਸਕੂਲ ਆ ਸਾਡੇ ਇੱਧਰ ਦੀ, ਕੋਈ ਲਾਂਘਾ ਸਿਰਫ ਆਹ ਵਿਚਾਲ ਦੀ ਸਾਨੂੰ ਲਾਂਘਾ ਦਿੱਤਾ ਗਿਆ ਪਿੰਡ ਨੂੰ, ਤੇ ਇਹਦੇ ਵਿੱਚ ਵੀ ਸਾਡੇ ਲਾਂਘਾ ਪੂਰਾ ਨਹੀਂ ਦਿੱਤਾ ਗਿਆ, ਉਹ ਵੀ ਜਾਣੀ ਬਹੁਤ ਜ਼ਿਆਦਾ ਦਿੱਕਤ ਆ।
ਇਹ ਪਾਣੀ ਅੱਜ ਮੀਂਹ ਦਾ ਹੈ, ਇਸ ਤੋਂ ਇਲਾਵਾ ਪਾਣੀ ਜਿਹੜਾ ਆਉਂਦਾ ਕਿੱਥੋਂ ਆਉਂਦਾ?
ਸਾਰਿਆਂ ਤੋਂ ਪਾਲਾ ਜੀ ਨਾਲਿਆਂ ਦਾ ਹੀ ਪਾਣੀ ਆਉਂਦਾ, ਅਕਸਰ ਮਾੜਾ ਮੋਟਾ ਘਰਾਂ ਦਾ ਪਾਣੀ ਵੀ ਆਉਂਦਾ ਜਦੋਂ ਨਾਲੇ ਬਣਾਏ ਆ।
ਘਰਾਂ ਦੇ ਪਾਣੀ ਦੀ ਕੋਈ ਨਿਕਾਸੀ ਹੈ ਨਹੀਂ?
ਘਰਾਂ ਦੇ ਪਾਣੀ ਦੀ ਘਰਾਂ ਦੇ ਪਾਣੀ ਦੀ ਨਿਕਾਸੀ ਆਏ ਆ ਜੀ, ਜੇ ਨਿਕਾਸੀ ਇਹਨਾਂ ਨੇ ਕੱਢਣੀ ਸੀ ਜਦੋਂ ਨਾਲੇ ਬਣਾਏ ਆ, ਨਾਲਾ ਨਿਕਾਸੀ ਆ ਤੇ ਹੁੰਦਾ ਘਰਾਂ ਦੀ ਪਾਣੀ ਵੀ, ਪਰ ਉਹਨਾਂ ਨੇ ਕਿਹਾ ਰੋਡ ਦੇ ਪਾਣੀ ਆ, ਇਹੀ ਪਾਣੀ ਜੇ ਆਪਣਾ ਡਰੇਨ ਦੇ ਵਿੱਚ ਪੈ ਜਾਵੇ ਬਹੁਤ ਵਧੀਆ ਸੋਲੂਸ਼ਨ ਇਹਦਾ ਹੋ ਸਕਦਾ, ਜਾਣੀ ਵਧੀਆ ਚੱਲ ਸਕਦੇ ਇਹੀ ਨਾਲੇ, ਇਹਦਾ ਪੱਕਾ ਹੱਲ ਹੋ ਜਾਵੇ ਸਾਰੇ ਪਿੰਡ ਦੇ ਵਿੱਚ, ਜਾਣੀ ਪਾਣੀ ਜ਼ਿਆਦਾ ਹੀ ਐ ਰਹਿੰਦਾ ਸਰ।
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਇਹਦਾ ਜਿਹੜਾ ਕੰਪਨੀ ਨੇ ਜਿਹੜਾ ਨਕਸ਼ਾ ਬਣਾਇਆ ਸੀ ਨਾ, ਪਹਿਲਾਂ ਸੜਕ ਦਾ ਜਿਹੜਾ ਨਕਸ਼ਾ ਬਣਿਆ ਸੀ, ਉਹਦੇ ਨਾਲ ਜਿਹੜਾ ਪਾਣੀ ਦੇ ਪੁਆਇੰਟ ਦਾ ਬਦਲ ਦਾ ਨਕਸ਼ਾ ਬਣਿਆ ਸੀ, ਮੇਰੀ ਸਮਝ ਆ ਇਹਨਾਂ ਤੋਂ ਪੁਆਇੰਟ ਹੀ ਗਲਤ ਹੋ ਗਿਆ। ਇਹ ਪਾਣੀ ਜਿਹੜਾ ਸੀਗਾ ਨਾ ਸੜਕ ਦਾ ਇਕੱਠਾ ਹੋ ਕੇ ਜਾ ਕੇ ਜਾਂ ਤਾਂ ਛੱਪੜ 'ਚ ਪੈਣਾ ਸੀਗਾ, ਉੱਥੇ ਨਾ ਉੱਥੇ ਦਾ ਪੁਆਇੰਟ ਸੀ। ਪੁਲੀਆਂ ਤਾਂ ਅਸੀਂ ਉੱਥੇ ਦਬਾ ਦੀਆਂ, ਪੁਲੀਆਂ ਵੀ ਇੱਥੇ ਦੱਬਣਾ ਚਾਹੁੰਦੇ ਬਦਲ ਦੀਆਂ ਪੁਲੀਆਂ ਪਿੰਡ ਦੇ ਦੀਆਂ, ਪਰ ਹੁਣ ਪੁਆਇੰਟ ਇੱਥੇ ਬਣਾ ਕੇ ਪੁਲੀਆਂ ਉੱਥੇ ਆ। ਉਹ ਇਹ ਪਾਣੀ ਜਿਹੜਾ ਇਹ ਬਦਲ ਦੇ ਰਾਹੀਂ ਬਾਹਰ ਪਿੰਡੋਂ ਨਿਕਲੇ ਜਾਂ ਇਹ ਛੱਪੜ 'ਚ ਜਾਵੇ, ਇਹਦਾ ਹੱਲ ਇਹ ਆ। ਇਹ ਕੰਪਨੀ ਦੀ ਗਲਤੀ ਹੈ, ਉਹਨਾਂ ਤੋਂ ਗਲਤੀ ਹੋ ਗਈ। ਗਲਤੀ ਕਰਕੇ ਸਾਡੇ ਪਿੰਡ ਦਾ ਕਰੋੜਾਂ ਦਾ ਨੁਕਸਾਨ ਹੈ ਤੇ ਪਤਾ ਨਹੀਂ ਇੱਥੇ ਐਕਸੀਡੈਂਟ ਹੁੰਦੇ, ਲੋਕ ਪੁੱਠੇ ਹੋ ਡਿੱਗਦੇ, ਪਾਣੀ 'ਚ ਭਿੱਜ ਭਿੱਜ ਨਿਕਲਦੇ ਆ।
ਨਹੀਂ ਤੁਸੀਂ
ਘਰਾਂ ਦਾ ਪਾਣੀ ਹੋਵੇ, ਮੀਂਹ ਦਾ ਪਾਣੀ ਹੋਵੇ, ਸਾਰਾ ਇਹ ਪੁਲ ਹੇਠਾਂ ਕੇ ਇਕੱਠਾ ਹੋ ਜਾਂਦਾ। ਇਹ ਬਹੁਤ ਵੱਡੀ ਗਲਤੀ ਇਹਨਾਂ ਤੋਂ ਕੰਪਨੀ ਤੋਂ ਹੋਈ ਆ, ਨਕਸ਼ੇ ਦੀ ਗਲਤੀ ਹੈ ਹੋਈ ਹੈ ਇਹਨਾਂ ਤੋਂ ਆਪ ਦੱਸਦਾ। ਬਦਲ ਵਾਲੇ ਥਾਂ ਇਹਨਾਂ ਨੇ ਦਿੱਤਾ ਨਹੀਂ ਪੁਆਇੰਟ, ਪੁਆਇੰਟ ਗਲਤ ਥਾਂ ਤੇ ਦੇ ਗਏ। ਨਾ ਇੱਥੇ ਛੱਪੜ 'ਚ ਪਾਣੀ ਜਾਂਦਾ ਇਹ, ਨਾ ਇਹ ਬਾਹਰ ਨਿਕਲਦਾ ਕਿਸੇ ਪਾਸੇ। ਇਹ ਕੰਪਨੀ ਤੋਂ ਗਲਤੀ ਹੋਈ ਆ। ਹੁਣ ਇਹਦਾ ਹੱਲ ਇਹ ਆ ਵੀ ਪਾਣੀ ਇੱਥੋਂ ਸੇਮ 'ਚ ਜਾਂ ਕਿਸੇ ਪਾਸੇ ਕਿਸੇ ਤਰੀਕੇ ਨਾਲ ਇੱਥੋਂ ਜਾਵੇ, ਫਿਰ ਇਹਦਾ ਹੱਲ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ। ਨਹੀਂ ਤਾਂ ਇਸੇ ਤਰ੍ਹਾਂ ਇਹ ਬਿਮਾਰੀ ਸਾਡੇ ਗਲ ਪੈ ਗਈ। ਇਹ ਰਹਿਣੀ ਆ, ਸੜਕਾਂ ਦੀ ਬਣੀ ਆ, ਇੱਕੋ ਰਾਹ ਉਹ ਸਾਡਾ ਬੰਦ ਹੈ ਲੋਕਾਂ ਦਾ।
ਇਹ ਪਿੰਡ ਵਾਲਿਆਂ ਨੇ ਰਲ ਕੇ ਕੰਪਨੀ ਤੱਕ ਪਹੁੰਚ ਕੀਤੀ ਨਹੀਂ ਹੈਗੀ?
ਨਹੀਂ ਜੀ, ਕੰਮ ਲੋਕਾਂ ਨੂੰ ਤਾਂ ਇੰਨੀ ਨਾਲਜ ਹੁੰਦੀ ਨਹੀਂ।
ਸਮੱਸਿਆ ਦੱਸੀ ਨਹੀਂ ਹੁਣ?
ਜੇ ਜੇ ਕੀਤੀ ਆ ਤਾਂ ਉਹ ਜਵਾਬ ਦੇ ਦਿੰਦੇ, ਅਸੀਂ ਤਾਂ ਨਾਲੇ ਬਣਾਤੇ, ਸਾਡਾ ਪਾਣੀ ਤਾਂ ਸੜਕ ਦਾ ਨਾਲੇ 'ਚ ਦੀ ਜਾਊ, ਤੇ ਨਾਲੇ ਮਿੱਟੀ ਨਾਲ ਭਰ ਕੇ ਨਾ ਨਾਲਿਆਂ 'ਚ ਦੀ ਜਾਂਦਾ ਪਾਣੀ, ਕਿਸੇ ਪਾਸੇ ਵੀ ਨਹੀਂ ਜਾਂਦਾ।
ਜਿਹੜੇ ਸਾਈਡ ਦੇ ਉੱਪਰ ਬਣਿਆ ਚੱਲਦਾ ਇਹ ਨਾਲਾ ਕਿ ਨਹੀਂ ਚੱਲਦਾ?
ਨਹੀਂ ਚੱਲਦਾ, ਇਹ ਬੰਦ ਹੋ ਚੁੱਕਿਆ ਹੈ, ਮਿੱਟੀ ਮੁੱਟੀ ਭਰ ਗਈ ਇਹਦੇ ਵਿੱਚ, ਕਿਉਂਕਿ ਗਾਂਹ ਮੂਹਰਲੇ ਪਾਸੇ ਤਾਂ ਥਾਂ ਹੀ ਨਹੀਂ ਕਿੱਥੇ ਜਾਵੇ ਪਾਣੀ। ਜੇ ਪਾਣੀ ਜਾਊ ਫੇਰ ਹੀ ਮਿੱਟੀ ਖਿੱਚ ਕੇ ਲਿਜਾਊ। ਇਹਦਾ ਉਲਟਾ ਕੰਮ ਹੋ ਗਿਆ, ਪਾਣੀ ਦਾ ਪੁਆਇੰਟ ਹੀ ਗਲਤ ਬਣਾਤਾ। ਜਿਹੜਾ ਜਿਹੜਾ ਪੁਆਇੰਟ ਬਣਨਾ ਚਾਹੀਦਾ ਸੀ, ਗਾਂਹ ਜਾ ਕੇ ਬਣਨਾ ਸੀਗਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਹੱਲ ਛੇਤੀ ਕੱਢੋ, ਇੱਥੇ ਹਾਦਸੇ ਹੋਣਗੇ, ਇਹਦੀ ਜ਼ਿੰਮੇਵਾਰੀ ਹੈ ਜਿਹੜੀ ਸਾਰੀ ਪ੍ਰਸ਼ਾਸਨ ਦੇ ਜ਼ਿੰਮੇ ਹੋਊਗੀ। ਜੇ ਲੋਕ ਧਰਨਾ ਵੀ ਲਾਇਆ ਲੋਕਾਂ ਨੇ, ਅੱਜ ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ, ਮੰਨ ਕੇ ਵੀ ਗਏ ਅਸੀਂ ਕਰਾਂਗੇ, ਤੇ ਕੁਝ ਵੀ ਨਹੀਂ ਕੀਤਾ, ਅਜੇ ਤੱਕ ਕੁਝ ਨਹੀਂ ਕੀਤਾ। ਤੇ ਇੱਥੇ ਹਾਦਸਾ ਹੋਣ ਨੂੰ ਤਾਂ ਬਿੰਦ ਲੱਗਦਾ, ਕਿਉਂਕਿ ਸਮੱਸਿਆ ਸਾਡੀ ਥੱਲੇ ਹੈ।
ਇਹ ਕਿਹੜਾ ਰਸਤਾ, ਕਿਹੜੇ ਅਹ, ਡਾਲੇ ਪਿੰਡ ਤੋਂ ਕਿੱਧਰ ਨੂੰ ਜਾਂਦਾ ਰਸਤਾ ਇਹ?
ਇਹ ਬਰਨਾਲਾ ਰੋਡ ਵੱਜਦੀ ਹੈ ਜੀ, ਬਰਨਾਲਾ ਰੋਡ ਆ ਇਹ, ਇਹ ਜਲੰਧਰ ਨੂੰ ਜਾਂਦਾ ਬਾਈਪਾਸ। ਸੜਕ ਕੱਢੀ ਹੈ ਜਲੰਧਰ ਵਾਸਤੇ, ਤੇ ਇਹ ਮਹਿਰੋਂ ਦੀ ਸੜਕ ਹੈ ਜਿੱਥੇ ਪੁਲ ਬਣਿਆ ਵਾ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਉਰੇ ਅਹ, ਸਮੱਸਿਆ ਆ ਰਹੀ ਹੈ ਪਾਣੀ ਦੀ?
ਇਹ ਸਮੱਸਿਆ ਹੀ ਅੱਜ ਦੀ ਨਹੀਂ, ਇਹ ਘੱਟ ਤੋਂ ਘੱਟ ਚਾਰ ਸਾਲ ਹੋ ਗਏ। ਇਹ ਜਦੋਂ ਵੀ ਮੀਂਹ ਪੈਂਦਾ ਹੈਗਾ, ਇੱਥੇ ਪਾਣੀ ਖੜ ਜਾਂਦਾ ਜੀ, ਤੇ ਘਰਾਂ ਦਾ ਪਾਣੀ ਜਿੰਨਾ ਵੀ ਸਾਰਾ ਇਹ ਖਾਲੇ ਦੇ ਵਿੱਚ ਪੈਂਦਾ ਹੈ। ਖਾਲੇ ਦਾ ਕੋਈ ਸਫਾਈ ਨਹੀਂ ਹੋ ਰਹੀ, ਕੋਈ ਕੁਝ ਨਹੀਂ ਹੋ ਰਿਹਾ। ਇਹਦੇ ਵਿੱਚ ਬਹੁਤ ਪਰੇਸ਼ਾਨੀਆਂ ਆ ਰਹੀਆਂ ਜੀ। ਇਹਦੇ ਵਿੱਚ ਇੱਥੇ ਲੋਕ ਬਹੁਤ ਡਿੱਗਦੇ ਆ, ਬਹੁਤ ਹਾਦਸੇ ਹੁੰਦੇ ਆ, ਤੇ ਇਹਦਾ ਸਾਨੂੰ ਹੱਲ ਕਰਕੇ ਦਿਓ, ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਜੀ।
ਕਿੰਨੀ ਦੇਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਚਾਰ ਸਾਲ ਹੋ ਗਏ ਜੀ।
ਇਹ ਜਿਹੜੇ ਅਹ, ਤੁਸੀਂ ਦੱਸ ਰਹੇ ਹੋ ਤੁਹਾਡੀ ਇਹ ਵਰਕਸ਼ਾਪ ਹੈ ਇਹ?
ਹਾਂਜੀ, ਇਹ ਸਾਡੀਆਂ ਛੇ ਵਰਕਸ਼ਾਪਾਂ ਬਣਾ ਕੇ ਦਿੱਤੀਆਂ ਹੋਈਆਂ ਜੀ, ਰੈਂਟ ਤੇ ਦਿੱਤੀਆਂ ਹੋਈਆਂ। ਇਹਨਾਂ ਨੂੰ ਸਾਰਿਆਂ ਨੂੰ ਪਰੇਸ਼ਾਨੀਆਂ ਨੇ। ਸਾਡਾ ਪਿੱਛੇ ਘਰ ਹੈਗਾ, ਮਕਾਨ ਹੈਗਾ ਜੀ, ਇਹਨਾਂ ਦੇ ਮਕਾਨ ਹੈਗੇ, ਇਹਨਾਂ ਦੀਆਂ ਵਰਕਸ਼ਾਪਾਂ ਹੈਗੀਆਂ ਜੀ। ਸਾਰੇ ਜਿੰਨੇ ਵੀ ਹੈਗੇ, ਸਾਰਿਆਂ ਨੂੰ ਟੋਟਲ ਸਿਰੇ ਤੋਂ ਲੈ ਕੇ ਸਿਰੇ ਤੱਕ ਸਾਰਿਆਂ ਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਇਹ ਜਿਹੜਾ ਘਰਾਂ ਦਾ ਪਾਣੀ ਹੈ, ਇਹ ਕਿੱਥੇ ਜਾਂਦਾ ਜੀ? ਇਹ ਵੇਸਟੇਜ ਪਾਣੀ ਜਿਹੜਾ ਹੁੰਦਾ।
ਇਹ ਘਰਾਂ ਦਾ ਪਾਣੀ ਇਹ ਖਾਲੇ ਦੇ ਵਿੱਚ ਹੀ ਪੈ ਰਿਹਾ ਜੀ ਇਹ, ਪਰ ਖਾਲੇ ਦਾ ਕੋਈ ਨਿਕਾਸ ਨਹੀਂ ਹੈਗਾ। ਇਹ ਖਾਲਾ ਮਿੱਟੀ ਨਾਲ ਭਰਿਆ ਹੋਇਆ ਪੂਰਾ ਦਾ ਪੂਰਾ ਜੀ। ਇਹਦੇ ਵਿੱਚ ਕੋਈ ਵੀ ਕਿਸੇ ਨੇ ਇਹ ਚੀਜ਼ ਦਾ ਕੋਈ ਹੱਲ ਨਹੀਂ ਕਰਕੇ ਦਿੱਤਾ ਹੈਗਾ।
ਸਾਨੂੰ ਬਹੁਤ ਜ਼ਿਆਦਾ ਤਕਲੀਫ ਆਉਂਦੀ ਹੈ ਜੀ। ਬੱਚੇ ਜਾਂਦੇ ਸਕੂਲ ਜਾਂਦੇ ਨੇ, ਅ, ਬੁੜੀਆਂ ਕੁੜੀਆਂ ਗੁਰਦੁਆਰਾ ਸਾਹਿਬ ਜਾਂਦੀਆਂ, ਸਾਡੇ ਗੁਰਦੁਆਰਾ ਸਾਹਿਬ ਨੇੜੇ ਹੈਗਾ ਜੀ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਕਈ ਵਾਰ ਤਾਂ ਉਹ ਗੁਰਦੁਆਰਾ ਸਾਹਿਬ ਜਾਣਾ ਮਿਸ ਕਰ ਦਿੰਦੇ ਆ। ਜਦੋਂ ਹੁਣ ਹੁਣ ਪਾਣੀ ਖੜਦਾ ਹੈਗਾ, ਫਿਰ ਉਹ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਜਾਂਦਾ ਉਹਨਾਂ ਤੋਂ। ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ।
ਕੀ ਨਾਮ ਤੁਹਾਡਾ?
ਬਲਜਿੰਦਰ ਸਿੰਘ।
ਲੀਲਾ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਕਹਿਣਾ ਹੀ ਪਤਾ ਹੀ ਆ ਤੁਹਾਨੂੰ ਜੀ, ਬਹੁਤ ਔਖਿਆਈ ਆ, ਨਿੱਤ ਹਾਦਸੇ ਹੁੰਦੇ ਆ ਬਹੁਤ ਸਾਰੇ। ਅਸੀਂ ਮੰਨ ਲਓ ਵੀ ਉਹੋ ਜਿਹੇ ਹੋਏ ਵੇ ਆ, ਪਰ ਨਿੱਤ ਵਿੱਚੋਂ ਬੂਟਾ ਸਣੇ ਉਹਨਾਂ ਨੂੰ ਵਿਚਾਰਿਆਂ ਨੂੰ ਕੱਢਣਾ ਪਿਆ, ਬਹੁਤ ਔਖਿਆਈ।